ਲਓ ਵੀ, ਮਸ਼ੀਨ ਦੀ ਸਫਾਈ ਚੱਲ ਰਹੀ ਹੈ ਤੇ ਇੱਧਰੋਂ ਸਾਰੀ ਤਕਰੀਬਨ ਮੈਂ ਸਾਫ਼ ਕਰਤੀ ਤੇ ਅੰਦਰੋਂ ਬੈੱਡ ਦੇਖਦੇ ਹਾਂ, ਡੈਕਸ਼ਨ ਦੇਖੋ, ਸਫਾਈ ਚੱਲ ਰਹੀ ਹੈ। ਆ ਆਪਣਾ ਸੰਦ ਸਮਾਨਾ, ਬੈੱਡ ਬੈੱਡ ਤਾਂ ਹੋ ਗਿਆ ਸਾਫ਼ ਹੈ। ਮੇਰਾ ਵੀ ਪਰਲਾ ਪਾਸਾ ਹੋ ਗਿਆ, ਆ ਰਹਿ ਗਿਆ, ਆਹ ਪਾਸਾ ਰਹਿ ਗਿਆ ਸਾਫ਼ ਕਰਨਾ। ਬਲੇਡ ਜਿਹਾ ਦਵਾਂ ਕੋਈ, ਇਹਦੇ ਨਾਲ ਪੇਚਕਸ ਨਾਲ ਇੰਨਾ ਸਾਫ਼ ਨਹੀਂ ਹੁੰਦਾ। ਲਿਆਨਾ ਕੁਛ ਮੈਂ ਚੱਕ ਕੇ। ਲੈ ਵੀ ਸਫਾਈ ਦਾ ਕੰਮ ਤਾਂ ਹੋ ਗਿਆ ਪੂਰਾ ਤੇ ਆਪਾਂ ਹੁਣ ਅੱਜ ਕਰਦੇ ਹਾਂ ਸਟਾਹ ਵਾਕਰਾਂ ਨੂੰ। ਆਹ ਦੇਖੋ, ਅੰਦਰੋਂ ਉੱਪਰੋਂ ਫੇਰ ਡਿੱਗ ਗਿਆ ਗਾਈਡਰ ਤੋਂ ਤੇ ਬੈੱਡ ਸਾਫ਼ ਹੈ ਪੂਰਾ ਤੇ ਅੰਦਰੋਂ ਵੀ ਸਾਫ਼ ਹੈ ਤੇ ਸਾਰੀ ਸਫਾਈ ਤਕਰੀਬਨ ਹੋ ਗਈ। ਹੁਣ ਆਪਾਂ ਸਟਾਹ ਵਾਕਰਾਂ ਨੂੰ ਤੇਲ ਦਵਾਂਗੇ ਸਾਫ਼ ਕਰਕੇ ਸੁਰਾਖ ਇਹਨਾਂ ਦੇ। ਤੇ ਆਹ ਦੇਖੋ, ਬਾਈ ਨੇ ਅੰਦਰੋਂ ਵੀ ਐਨ ਚਮਕਾਤੀ। ਤੇ ਬਸ ਹੁਣ ਅੱਗੇ ਆਪਾਂ ਫਿਟਿੰਗ ਫਟਾਈਏ ਦਾ ਕੰਮ ਸ਼ੁਰੂ ਕਰਾਂਗੇ। ਅੱਜ ਸਟਾਹ ਵਾਕਰਾਂ ਨੂੰ ਕਰਦੇ ਹਾਂ, ਰੱਖੀਏ ਥੈਲੇ ਥੁੱਲੇ, ਕਰੀਏ ਕੰਮ ਸ਼ੁਰੂ। ਚਾਬੀਆਂ ਪਾਨੇ ਰੱਖ ਕੇ ਇੰਨੇ ਉਹ ਆ ਜਾਊਗਾ। ਲੈ ਵੀ ਅੰਦਰਲੇ ਸਟਾਹ ਵਾਕਰਾਂ 'ਚ ਆ ਗਏ, ਇੱਥੇ ਕਰਦੇ ਹਾਂ ਹੁਣ ਸੈੱਟ। ਸਾਫ਼ ਕਰਤੇ ਸੁਰਾਖ, ਤੇਲ ਮਾਰਾਂਗੇ ਹੁਣ ਚਾਹ ਪੀ ਕੇ। ਲਓ ਜੀ, ਸਾਰੇ ਗੁਟਕਿਆਂ ਨੂੰ ਤੇਲ ਆ ਗਿਆ, ਸਾਫ਼ ਕਰਕੇ ਓਕੇ ਨੇ, ਕੋਈ ਬਾਹਲੀ ਢਿੱਲ ਨਹੀਂ, ਕੋਈ ਟਾਈਟ ਨਹੀਂ, ਬਸ ਇੰਨੀ ਇੰਨੀ ਕੁ ਦੇਖੋ। ਤੇ ਬਾਕੀ ਸਾਰੇ ਓਕੇ ਹੋ ਗਏ, ਸਾਰਿਆਂ ਨੂੰ ਤੇਲ ਆ ਗਿਆ, ਅਗਲਿਆਂ ਨੂੰ ਵੀ ਪਿਛਲਿਆਂ ਨੂੰ ਵੀ। ਕੱਪੜਾ ਮਾਰਤਾ, ਸਾਫ਼ ਹੋ ਗਈ ਵਿੱਚੋਂ। ਹੁਣ ਲੱਗਿਆ ਗਰੀਸ ਕਰਨ। ਚੱਲ ਬਈ, ਨਵੇਂ ਪੈਪ ਦੀ ਕੁਰਬਾਨੀ ਦੇਣੀ ਪਏਗੀ। ਚੱਲ ਬਸ ਮਾਰ। ਆ ਗਿਆ, ਆ ਗਿਆ। ਚੱਲ ਹੋਰ ਮਾਰ ਦੇ ਥੋੜਾ ਜਿਹਾ, ਹੁਣ ਤਾਂ ਆ ਹੀ ਜਾਂਦੇ ਨੇ। ਬਸ ਖੋਲ।
ਪਾਈਏ ਰਬੜਾਂ ਇਹਦੀਆਂ ਫਿਰ। ਮੈਂ ਲਿਆਨਾ ਰਬੜ ਚੱਕ ਕੇ ਪਾ ਦਿੰਨੇ ਆ ਪਰਾਂ, ਫਿਰ ਐਲੀਵੇਟਰ ਲੱਗ ਜਾਣਗੇ, ਤੰਗ ਹੋਵਾਂਗੇ। ਇੱਧਰਲੇ ਠੀਕ ਨੇ ਰਬੜਾਂ। ਬਸ ਇਹਨੂੰ ਥੋੜੀ ਜਿਹੀ ਪਰਾਂ ਕਰਦਾ ਕਿਸ਼ਤੀ ਨੂੰ। ਥੱਲੇ ਵਾਲੀ ਕਿਸ਼ਤੀ ਤੇ ਖੋਲ ਲੈ,
ਇਹ ਖੋਲੀ, ਆ ਵੀ ਖੋਲ ਲਈ, ਆ ਵੀ
ਆਹ ਥੱਲੇ ਵਾਲੀ ਖੋਲ ਲਾ। ਹਾਂ, ਆ ਵੀ ਖੋਲ ਪਾਏ ਦੀ, ਇਹ ਵੀ
ਪਾ ਹੀ ਦਿੰਨੇ ਜੇ ਕਰਾਵਾ ਤਾਂ।
ਪਾਏ ਦਿੰਨੇ ਆ। ਆਹ ਸਮਾਨ ਸਾਰਾ ਥੈਲੇ ਤੇ ਰੱਖ ਦੇ। ਗਰੀਸ ਆਪਣਾ ਹੋ ਗਿਆ ਭਾਈ ਸਾਰਾ ਓਕੇ ਆ। ਬਸ ਆ ਰਹਿ ਗਿਆ ਪੁਲਾ ਜਿਹਾ, ਇਹਨੂੰ ਵੀ ਤਾਰ ਕੇ ਪਾ ਕੇ ਲੈਵੇਂ ਇਹਦੇ ਕੱਸ ਦਾਂਗੇ ਦੁਬਾਰਾ, ਹੋਰ ਕੀ ਕਰਨਾ। ਸਫਾਈ ਕਰਨ ਤੋਂ ਬਾਅਦ ਗਰੀਸ ਗੱਪੇ ਦਾ ਕੰਮ ਸਾਰਾ ਨਿਬੜ ਗਿਆ ਤਕਰੀਬਨ। ਸਾਰੀ ਮਸ਼ੀਨ ਨੂੰ ਅੱਜ ਗਰੀਸ ਹੋ ਗਿਆ। ਸ਼ਾਮ ਦਾ ਵੇਲਾ ਹੁਣ ਤੇ ਸਾਰੇ ਬੈਰਿੰਗਾਂ ਨੂੰ ਤਕਰੀਬਨ ਆ ਗਿਆ, ਜਿਹੜੇ ਨਹੀਂ ਆਇਆ ਇੱਕ ਪਰਲੇ ਪਾਸੇ ਰਬੜ ਪੈਣ ਵਾਲੀ ਜੋ ਪਾ ਦੀ ਆ, ਪੱਟ ਕੇ ਕਰਿਆ। ਠੀਕ ਹੈ, ਇਹਨੂੰ ਆਉਂਦੇ ਨੇ ਥੱਲੇ ਵਾਲੇ ਨੂੰ ਪੱਟ ਕੇ ਕਰਤਾ। ਬਾਕੀ ਤਕਰੀਬਨ ਸਾਰੇ ਬੈਰਿੰਗਾਂ ਨੂੰ ਗਰੀਸ ਆ ਗਿਆ। ਹੁਣ ਹੋ ਗਈ ਸ਼ਾਮ। ਅੱਜ ਦਾ ਕੰਮ ਜੋ ਸੀ ਆ ਸਾਰਾ ਗਰੀਸ ਗਰੂਸ ਕਰਿਆ, ਸਫਾਈ ਹੋ ਗਈ ਤੇ ਸਟਾਪ ਆਕਰ ਹੋ ਗਏ। ਇੱਧਰੋਂ ਸਾਰੀ ਰੈਡੀ ਹੈ ਹੁਣ, ਜਾਣੀ ਕਿ ਕਿਸ਼ਤੀਆਂ ਵਗੈਰਾ ਬੈੱਡ ਓਕੇ ਹੈ। ਹੁਣ ਕੱਲ੍ਹ ਨੂੰ ਇਹਦੇ ਤੇ ਆਵਾਂਗੇ ਗੈਡਰਮ ਤੇ, ਫੇਰ ਉਸ ਤੋਂ ਬਾਅਦ ਅੱਗੇ ਜੋ ਵੀ ਚੱਲਦਾ ਕੰਮ ਕਰਦੇ ਰਵਾਂਗੇ। ਵੀਡੀਓ ਦੇਖੀ ਜਾਇਆ ਕਰੋ।